ਟੱਬਰ ਤੇ ਰੱਖ ਲਾਜ, ਨਾ ਕਰੀ किसी के मुहताज, मुहताज करी उसके जिसके नेत्रों में हो लाज। चढ़ने को घोड़ा, उड़ाने को बाज, बैठने को तख्त, सजाने को ताज। ਚੌਂ ਕੁੰਟਾਂ ਮੈਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਪ ਜੀ ਕੇ ਸ੍ਰੀ ਗੁਰੂ ਗ੍ਰੰਥ ਗੁਰੂ ਪੰਥ ਜੀ ਦਾ ਤਾਜ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪਿਤਾ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਪੰਥ ਕੇ ਵਾਲੀ ਹਾਜ਼ਰਾ ਹਜੂਰ ਸਭ ਕਲਾ ਭਰਪੂਰ। ਪੰਥ ਕੇ ਵਾਲੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਸਹਾਇ। ਦਸਾਂ ਪਾਤਸ਼ਾਹ ਜੀ ਕੇ ਆਤਮਿਕ ਜੋਤ ਆਤਮਿਕ ਹੈ ਚੌ ਤਤ ਕੇ ਮਾਲਕ ਹਾਜ਼ਰਾ ਹਜੂਰ ਸਭ ਕਲਾ ਭਰਪੂਰ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਦਿ ਦਰਬਾਰ, ਦਸਮ ਦਰਬਾਰ, ਸਰਬੋ ਦਰਬਾਰ, ਸਭ ਥਾਈ ਹੋ ਜਈ ਸਹਾਇ। ਮਹਾਰਾਜ ਆਪ ਜੀ ਕੇ ਸਾਜੇ ਨਿਵਾਜੇ ਪੰਜ ਪਿਆਰੇ, ਪਿਆਰੇ ਭਾਈ ਦਿਆਲ ਸਿੰਘ ਜੀ, ਪਿਆਰੇ ਭਾਈ ਧਰਮ ਸਿੰਘ ਜੀ, ਪਿਆਰੇ ਭਾਈ ਮੋਹਕਮ ਸਿੰਘ ਜੀ, ਪਿਆਰੇ ਭਾਈ ਹਿੰਮਤ ਸਿੰਘ ਜੀ, ਪਿਆਰੇ ਭਾਈ ਸਾਹਿਬ ਸਿੰਘ ਜੀ। ਗੁਰਦੇਵ ਪਾਤਸ਼ਾਹ ਜੀਓ, ਆਰਜੀਬੀ ਬਲੋਕ ਦੀ ਸਮੂਹ ਕਮੇਟੀ ਨੇ ਰਲ ਮਿਲ ਕੇ ਗੁਰਦੇਵ ਪਾਤਸ਼ਾਹ ਆਪ ਜੀ ਆਰਡਰ ਲੈ ਕੇ ਗੁਰਦੇਵ ਪਾਤਸ਼ਾਹ ਜੀਓ ਨਗਰ ਕੀਰਤਨ ਆਰੰਭ ਕਰਨ ਦੀ ਅਰਦਾਸਾਂ ਬੇਨਤੀ ਗੁਰਦੇਵ ਪਾਤਸ਼ਾਹ ਆਪ ਜੀ ਹਜ਼ੂਰ ਗੁਰਦੇਵ ਪਾਤਸ਼ਾਹ ਜੀਓ। ਸਤਿਗੁਰੂ ਜੀਓ, ਆਪ ਜੀ ਕੇ ਹਜ਼ੂਰ ਪੰਜ ਪਿਆਰੇ ਹਾਜ਼ਰ ਨਾਜ਼ਰ ਗੁਰਦੇਵ ਪਾਤਸ਼ਾਹ ਜੀਓ। ਸਰਬੱਤ ਪੰਥ ਖਾਲਸਾ ਤਿਆਰ ਬਰ ਤਿਆਰ, ਨਿਸ਼ਾਨ ਸਿੰਘ ਗੁਰਦੇਵ ਪਾਤਸ਼ਾਹ ਹਾਜ਼ਰ ਨਾਜ਼ਰ ਗੁਰਦੇਵ ਪਾਤਸ਼ਾਹ ਜੀਓ। ਸਤਿਗੁਰੂ ਜੀਓ, ਨਗਰ ਕੀਰਤਨ ਨਾਮ ਪੈਣ ਗੁਰਦੇਵ ਜੀਓ, ਬੇਅੰਤ ਕੀ ਭੁੱਲਾਂ ਚੂਕਾਂ ਹੋਣਗੀਆਂ ਗੁਰਦੇਵ ਪਾਤਸ਼ਾਹ ਜੀਓ। ਆਪ ਜੀ ਅੰਗ ਸੰਗ ਹੋਵੇ ਗੁਰਦੇਵ ਪਾਤਸ਼ਾਹ ਜੀਓ, ਭੁੱਲਾਂ ਚੁੱਕਾਂ ਸ਼ਮਾ ਬਖਸ਼ਣੀ ਦੇ ਗੁਰਦੇਵ ਪਾਤਸ਼ਾਹ ਜੀਓ। ਹਰ ਮੈਦਾਨ ਫਤਿਹ ਬਖਸ਼ਣੀ ਗੁਰਦੇਵ ਪਾਤਸ਼ਾਹ ਜੀਓ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਗੁਰਦੇਵ ਪਾਤਸ਼ਾਹ ਆਪ ਜੀ ਬੇਨਤਾ ਜੋਧਾ ਪਾਤਸ਼ਾਹ। ਗੁਰਦੇਵ ਜੀਓ, ਆਪ ਜੀ ਆਪਣਾ ਹੁਕਮਨਾਮਾ ਲੈ ਕੇ ਗੁਰਦੇਵ ਪਾਤਸ਼ਾਹ ਜੀ ਹੁਕਮਨਾਮਾ ਦੇ ਗੁਰਦੇਵ ਪਾਤਸ਼ਾਹ ਜੀਓ। ਸਤਿਗੁਰੂ ਜੀਓ, ਅੱਗੇ ਗੁਰਦੇਵ ਪਾਤਸ਼ਾਹ ਆਪ ਜੀ ਕਾ ਸਰੂਪ ਪਾਤਸ਼ਾਹ ਚਾਲੇ ਪਾਉਣ ਦੀ ਆਗਿਆ ਬਖਸ਼ੀ ਗੁਰਦੇਵ ਪਾਤਸ਼ਾਹ ਜੀਓ। ਹਰ ਮੈਦਾਨ ਫਤਿਹ ਕਰਨੀ ਜੋਰੇ ਸ਼ਰਨ ਪਰੇ ਸੋ ਤਰੇ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੇਦੀਆਂ ਕੀ ਕੁੱਲ ਬਿਖੇ, ਤਿੰਨ ਬੇਦੀਆਂ
ਕੀ ਕੁੱਲ ਬਿਖੇ।
ਪ੍ਰਗਟੇ ਨਾਨਕ ਰਾਏ, ਪ੍ਰਗਟੇ ਨਾਨਕ ਰਾਏ,
ਪ੍ਰਗਟੇ ਨਾਨਕ ਰਾਏ, ਪ੍ਰਗਟੇ ਨਾਨਕ ਰਾਏ।
ਸਭ ਸਿੱਖਨ ਕੋ ਸੁਖ ਦੇ, ਸਭ ਸਿੱਖਨ ਕੋ ਸੁਖ ਦੇ,
ਸਭ ਸਿੱਖਨ ਕੋ ਸੁਖ।
ਜੈ ਤੇ ਦੇਵ ਸਾਹਿਬ ਜੀ।
ਗੁਰੂ ਨਾਨਕ
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਗੁਰੂ ਨਾਨਕ ਦੇਵ ਸਾਹਿਬ ਜੀ। ਧੰਨ ਗੁਰੂ ਨਾਨਕ ਦੇਵ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਦੇਵ ਸਾਹਿਬ ਜੀ।
ਹਰ ਨਾਮ ਦਿਓ ਖਿਨ ਦਾਨ, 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 ਹਰ ਨਾਮ ਦਿਓ ਖਿਨ ਦਾਨ। ਓ ਇਹੀ ਦਾਨ ਮੰਗਾ, ਇਹੀ ਦਾਨ ਮੰਗਾ, ਇਹੀ ਦਾਨ ਮੰਗਾ, ਇਹੀ ਦਾਨ ਮੰਗਾ। ਕਬੂ ਨਾ ਵਿਸਰੈ ਹੀਏ ਮੋਰੇ ਤੇ, ਕਬੂ ਨਾ ਵਿਸਰੈ ਹੀਏ ਮੋਰੇ ਤੇ, ਕਬੂ ਨਾ ਵਿਸਰੈ ਹੀਏ ਮੋਰੇ ਤੇ, ਕਬੂ ਨਾ ਵਿਸਰੈ ਹੀਏ ਮੋਰੇ ਤੇ। ਨਾਨਕ ਦਾਸ ਇਹੀ ਦਾਨ ਮੰਗਾ, ਨਾਨਕ ਦਾਸ ਇਹੀ ਦਾਨ ਮੰਗਾ, ਇਹੀ ਦਾਨ ਮੰਗਾ, ਇਹੀ ਦਾਨ ਮੰਗਾ, ਇਹੀ ਦਾਨ ਮੰਗਾ, ਇਹੀ ਦਾਨ ਮੰਗਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।